ਧੀਆਂ ਹੀ ਨਹੀਂ ਸੇਫ ਰਹਿ ਹੈਗੀਆਂ, ਉੱਥੇ ਅਸੀਂ ਔਰਤਾਂ ਵੀ ਕਿੱਦਾਂ ਸੇਫ ਰਹਿ ਸਕਦੀਆਂ? ਤੇ ਸਾਡੀ ਸਰਕਾਰ ਕੋ ਇਹੀ ਡਿਮਾਂਡ ਹੈ ਕਿ ਸਾਡੀਆਂ ਕੁੜੀਆਂ ਨੂੰ ਸੇਫਟੀ ਦਿੱਤੀ ਜਾਵੇ ਤਾਂ ਕਿ ਉਹ ਰਾਤ ਨੂੰ ਵੀ ਇਕੱਲੀਆਂ ਬਾਹਰ ਜਾਣ ਤੇ ਉਹਨਾਂ ਨੂੰ ਡਰ ਨਾ ਲੱਗੇ।
ਜਿਹੜੇ ਬਲਾਤਕਾਰੀਏ ਨੇ, ਉਹਨਾਂ ਨੂੰ ਪਰੋਲ ਵੀ ਬੜੀ ਜਲਦੀ ਮਿਲ ਜਾਂਦੀ ਹੈ, ਕਿਉਂਕਿ ਬਲਾਤਕਾਰ ਕਰਨ ਦਾ ਉਹਨਾਂ ਦਾ ਜਿਹੜਾ ਇਰਾਦਾ ਹੈਗਾ ਉਹ ਹੋਰ ਮਜ਼ਬੂਤ ਹੋ ਜਾਂਦਾ, ਪਤਾ ਲੱਗ ਜਾਂਦਾ ਕਿ ਇਹਨਾਂ ਮਾਮਲਿਆਂ ਦੇ ਵਿੱਚ ਪਰੋਲ ਮਿਲ ਜਾਂਦੀ ਹੈਗੀ ਹੈ। ਲੜਕੀ ਕਿੱਥੇ ਕੁ ਸੇਫ ਹੈ?
ਦੇਖੋ, ਜਦੋਂ ਸਾਡੇ ਘਰ ਇੱਕ ਧੀ ਪੈਦਾ ਹੁੰਦੀ ਹੈ ਤੇ ਅਸੀਂ ਉਹਨੂੰ ਸ਼ੁਰੂ ਤੋਂ ਹੀ ਸੰਸਕਾਰ ਦਿੰਦੇ ਹਾਂ। ਤੇ ਮੇਰੇ ਵੱਲੋਂ ਇਹੀ ਇੱਕ ਵਿਚਾਰ ਹੈ ਜਾਂ ਸੁਝਾਅ ਹੈ ਕਿ ਜਦੋਂ ਇੱਕ ਬੇਟਾ ਵੀ ਪੈਦਾ ਹੁੰਦਾ ਨਾ, ਤੇ ਉਹਨੂੰ ਜਨਮ ਤੋਂ ਹੀ ਇੱਕ ਇਸਤਰੀ ਦੀ, ਆਪਣੀ ਭੈਣ ਦੀ ਜਾਂ ਕੋਈ ਵੀ ਇੱਕ ਹੋਰ ਇਸਤਰੀ ਹੈ, ਉਹਦੀ ਇੱਜ਼ਤ ਕਰਨਾ ਸਿਖਾਉਣਾ ਚਾਹੀਦਾ ਹੈ। ਜੇ ਉਹ ਛੋਟੇ ਹੁੰਦੇ ਤੇ ਸੰਸਕਾਰ ਇਹ ਸਿੱਖੇਗਾ ਤੇ ਮੈਨੂੰ ਨਹੀਂ ਲੱਗਦਾ ਕਿ ਇਹ ਜਿਹੜੀ ਸਿਚੁਏਸ਼ਨ ਆਈ ਹੈ ਉਹ ਸਾਨੂੰ ਲੇਡੀਜ਼ ਨੂੰ ਜਾਂ ਸਾਡੀ ਧੀਆਂ ਨੂੰ ਦੇਖਣ ਨੂੰ ਮਿਲ ਸਕਦੀ ਹੈ।
ਅੱਜ ਜਿਹੜਾ ਇਹ ਕੈਂਡਲ ਮਾਰਚ, ਜੇ ਨਵਾਂ ਸ਼ਹਿਰ ਦੀ ਗੱਲ ਕਰੀਏ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ ਦੇ ਨਗਰ ਦੀ ਗੱਲ ਕੀਤੀ ਜਾਵੇ, ਵੱਡਾ ਕੈਂਡਲ ਮਾਰਚ ਕੀਤਾ ਜਾ ਰਿਹਾ, ਉਹਦੇ ਪਿੱਛੇ ਕਾਰਨ ਤਾਂ ਇਹੀ ਹੈ ਕਿ ਉਹਨਾਂ ਦਰਿੰਦਿਆਂ ਨੂੰ ਅਜੇ ਤੱਕ ਪ੍ਰੋਪਰ ਸਜ਼ਾਵਾਂ ਨਹੀਂ ਹੋਈਆਂ। ਮੰਨਦੇ ਹੋ ਕਿਤੇ ਨਾ ਕਿਤੇ ਬਹੁਤ ਵੀਕ ਹੁੰਦਾ ਜਾ ਰਿਹਾ?
ਬਿਲਕੁਲ, ਪ੍ਰਸ਼ਾਸਨ ਮੈਂ ਕਹਿੰਦੀ ਹਾਂ ਸੁੱਤਾ ਪਿਆ ਹੈ ਔਰ ਇਹਨੂੰ ਜਗਾਉਣ ਦੀ ਲੋੜ ਹੈ, ਕਿਉਂਕਿ ਜਦ ਤੱਕ ਪ੍ਰਸ਼ਾਸਨ ਨਹੀਂ ਨਾ ਜਾਗਦਾ, ਸਾਡੀਆਂ ਧੀਆਂ ਦੀ ਇੱਜ਼ਤ ਜਿਹੜੀ ਹੈ ਉਹ ਸੇਫ ਨਹੀਂ ਹੈ।
ਦੇਖੋ, ਰਕਸ਼ਾ ਬੰਧਨ ਦਾ ਤਿਉਹਾਰ ਆ ਰਿਹਾ, ਕਿਤੇ ਨਾ ਕਿਤੇ ਡਾਕਟਰ ਸਾਹਿਬ ਦੇ ਅੰਦਰ ਮਨ 'ਚ ਹੋਏਗਾ ਕਿ ਰਕਸ਼ਾ ਬੰਧਨ ਹੈ, ਮੈਂ ਰੱਖੜੀ ਬੰਨਾਂਗੀ, ਕਿੰਨੇ ਚਾਅ ਹੋਣਗੇ, ਕਿਉਂਕਿ ਡਾਕਟਰ ਤਾਂ ਸਾਰਿਆਂ ਦੇ ਸਾਂਝੇ ਹੁੰਦੇ ਆ। ਉਹ ਸਾਡੀ ਵੀ ਭੈਣ ਹੈ, ਤੁਹਾਡੀ ਵੀ ਭੈਣ ਹੈ, ਇਸ ਭਾਰਤ ਦੀ ਭੈਣ ਹੈ। ਇੱਕ ਬਹੁਤ ਵੱਡੇ ਡਾਕਟਰ ਦੇ ਨਾਲ ਇੰਨੀ ਘਿਨਾਉਣੀ ਹਰਕਤ ਹੋ ਜਾਣੀ ਹੈਗੀ, ਅਜੇ ਤੱਕ ਦੇਖ ਲਓ ਪ੍ਰਸ਼ਾਸਨ ਕੁੰਭਕਰਨ ਦੀ ਨੀਂਦ ਸੁੱਤਾ ਪਿਆ, ਮੰਨਦੇ ਹੋ?
ਬਿਲਕੁਲ, ਕੁੰਭਕਰਨ ਬਿਲਕੁਲ। ਔਰ ਇੱਥੇ ਜਿੰਨੇ ਵੀ ਲੜਕੇ ਖੜੇ ਆ, ਮੈਂ ਇਹਨਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਆ ਕਿ ਕੋਈ ਵੀ ਲੜਕੀ ਜੇ ਸੜਕ ਤੇ ਚਲਦੀ ਜਾ ਰਹੀ ਹੈ ਨਾ, ਉਹ ਤੁਹਾਡੀ ਭੈਣ ਨਹੀਂ ਪਰ ਉਹ ਕਿਸੇ ਦੀ ਭੈਣ ਤਾਂ ਜ਼ਰੂਰ ਹੈ, ਤੇ ਤੁਹਾਨੂੰ ਉਹਦੀ ਸੁਰੱਖਿਆ ਲਈ ਨਾਲ ਨਾਲ ਜ਼ਰੂਰ ਉਹਨੂੰ ਸੇਫਟੀ ਨਾਲ ਲੈ ਕੇ ਉਹਦੇ ਜਿੱਥੇ ਲੋਕੇਸ਼ਨ ਹੈ, ਉਹ ਜਿੱਥੇ ਜਾਣਾ ਚਾਹੁੰਦੀ ਹੈ, ਉੱਥੇ ਤੱਕ ਤੁਹਾਡਾ ਪਹੁੰਚਾਉਣਾ ਤੁਹਾਡਾ ਫਰਜ਼ ਬਣਦਾ ਹੈ। ਇੱਕ ਭਾਰਤੀ ਨਾਗਰਿਕ ਹੋਣ ਦੇ ਨਾਤੇ ਇਹ ਸਾਰੇ ਲੜਕਿਆਂ ਦਾ ਫਰਜ਼ ਹੈ ਕਿ ਉਹ ਦੂਸਰੇ ਦੀ ਭੈਣ ਚਾਹੇ ਹੈ, ਉਹਨੂੰ ਆਪਣੇ ਸੁਰੱਖਿਅਤ ਲੋਕੇਸ਼ਨ ਤੇ ਪਹੁੰਚਾਉਣਾ ਤੁਹਾਡਾ ਸਭ ਤੋਂ ਪਹਿਲਾ ਧਰਮ ਹੈ।
ਇਸ ਵੀਡੀਓ ਦੇ ਜ਼ਰੀਏ ਕੀ ਮੈਸੇਜ ਦੇਣਾ ਚਾਹੁੰਦੇ ਭੈਣਾਂ ਨੂੰ ਸੈਲਫ ਪ੍ਰੋਟੈਕਸ਼ਨ ਦੇ ਵਾਸਤੇ, ਕਿ ਕੋਈ ਐਸੀ ਚੀਜ਼ ਸਿੱਖਣੀ ਚਾਹੀਦੀ ਜਿਸ ਤਰ੍ਹਾਂ ਗੱਤਕਾ ਹੋ ਗਿਆ, ਜਿਸ ਤਰ੍ਹਾਂ ਜੂਡੋ ਕਰਾਟੇ ਵੀ ਹੋ ਗਏ ਆ, ਕਿਉਂਕਿ ਸੇਫਟੀ ਬੜੀ ਜ਼ਰੂਰੀ ਹੈ, ਕਿਉਂਕਿ ਹੁਣ ਜਿਹੜਾ ਸਮਾਂ ਆ ਕੁਛ ਹੋਰ ਹਿਸਾਬ ਦੇ ਨਾਲ ਆ ਰਿਹਾ ਜੀ।
ਜਦੋਂ ਸਾਡੇ ਘਰ, ਹਾਂਜੀ ਦੇਖੋ, ਜੋ ਧੀ ਜੰਮਦੀ ਹੈ ਨਾ, ਅਸੀਂ ਕਹਿੰਦੇ ਸਾਡੇ ਘਰ ਇੱਕ ਲక్ష్ਮੀ ਨੇ ਪੈਦਾ, ਲక్ష్ਮੀ ਆਈ ਹੈ।
ਜੀ ਜੀ ਆਪਾਂ ਜੀ ਜੀ
ਤੇ ਮੈਨੂੰ ਲੱਗਦਾ ਕਿ ਅੱਜ ਦੇ ਜ਼ਮਾਨੇ ਵਿੱਚ ਸਾਰੀਆਂ ਕੁੜੀਆਂ ਨੂੰ ਕਾਲੀ ਦਾ ਰੂਪ ਲੈਣਾ ਚਾਹੀਦਾ ਹੈ ਔਰ ਕਾਲੀ ਦਾ ਰੂਪ ਲੈ ਕੇ ਤੁਹਾਨੂੰ ਆਪਣੀ ਸੁਰੱਖਿਆ ਖੁਦ ਵੀ ਕਰਨੀ ਸਿੱਖਣੀ ਚਾਹੀਦੀ ਹੈ। ਔਰ ਇਸ ਵਾਸਤੇ ਤੁਸੀਂ ਕਰਾਟੇ ਸਿੱਖੋ, ਜੋ ਮਰਜ਼ੀ ਸਿੱਖੋ, ਆਪਣੇ ਹਥਿਆਰ ਵੀ ਸੁਰੱਖਿਆ ਲਈ ਜ਼ਰੂਰ ਸਾਡੇ ਕੋਲ ਅਵੇਲੇਬਲ ਹੋਣਾ ਚਾਹੀਦਾ।
ਜੀ ਜੀ ਵੀਰ ਜੀ, ਕੀ ਨਾਮ ਹੈ ਜੀ ਆਪਣਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਸ਼ ਲਾਂਬਾ ਹੈ ਤੇ ਮੈਂ ਸਮਾਜਿਕ ਸੇਵਾ NGO ਦਾ ਪ੍ਰੈਜ਼ੀਡੈਂਟ ਹਾਂ।
ਜੀ ਜੀ
ਅੱਜ ਅਸੀਂ ਕੈਂਡਲ ਮਾਰਚ ਕੱਢਣ ਜਾ ਰਹੇ ਹਾਂ ਡਾਕਟਰ ਮੋਮਿਤਾ ਜੀ ਦਾ, ਜਿਨ੍ਹਾਂ ਦਾ ਕੋਲਕਾਤਾ ਦੇ ਵਿੱਚ ਜਿਹੜਾ ਐਡਾ ਵੱਡਾ ਹਾਦਸਾ ਹੋਇਆ ਹੈ, ਜਿੱਥੇ ਉਹਨਾਂ ਦਾ ਰੇਪ ਕੀਤਾ ਗਿਆ, ਉਹ ਵੀ 31 ਸਾਲ ਦੀ ਉਮਰ ਦੇ ਵਿੱਚ 10 ਬੰਦਿਆਂ ਨੇ ਰਲ ਕੇ ਰੇਪ ਕੀਤਾ ਹੈ ਤੇ ਬੜੀ ਸ਼ਰਮਨਾਕ ਵਾਲੀ ਗੱਲ ਆ।
ਜੀ ਜੀ ਜੀ
ਜਿੰਨੇ ਵੀ ਇਸ ਲਾਈਵ ਨੂੰ ਦੇਖਦੇ ਪਏ ਆ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਤੁਸੀਂ ਇਸ ਲਈ ਆਵਾਜ਼ ਉਠਾਓ ਤੇ ਜਿਹੜੇ ਆਹ ਪਾਪੀ ਲੋਕ ਆ ਉਹਨਾਂ ਨੂੰ ਸਜ਼ਾ ਕੜੀ ਦੀ ਕੜੀ ਮਿਲਣੀ ਚਾਹੀਦੀ ਆ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਜਾ ਰਿਹਾ
ਬਿਲਕੁਲ ਜੀ, ਮੈਂ ਇਹੀ ਕਹਿਣਾ ਚਾਹੁੰਦਾ, ਕੱਲ੍ਹ ਨੂੰ ਕਿਸੇ ਨਾਲ ਵੀ ਇਹ ਚੀਜ਼ ਹੋ ਸਕਦੀ ਹੈ।
ਜੀ
ਕੱਲ੍ਹ ਨੂੰ ਆਪਣੀ ਭੈਣ ਆ ਜਾਂ ਕਿਸੇ ਦੀ ਵੀ ਭੈਣ ਆ, ਸਾਰਿਆਂ ਦੀਆਂ ਭੈਣਾਂ ਨਾਲ ਕਿਸੇ ਨਾਲ ਵੀ ਇਹ ਚੀਜ਼ ਹੋ ਸਕਦੀ ਆ।
ਜੀ
ਸੋ ਮੇਰੀ ਸਿਰਫ ਆਪਣੀਆਂ ਭੈਣਾਂ ਨੂੰ ਇਹੀ ਬੇਨਤੀ ਆ ਕਿ ਡਰਨਾ ਨਹੀਂ, ਸਟਰੋਂਗ ਰਹਿਣਾ, ਆਪਣੇ ਆਪ 'ਚ ਕੌਨਫੀਡੈਂਸ ਲਿਆਉਣਾ ਤੇ ਕਿਸੇ ਕੋਲੋਂ ਡਰਨਾ ਨਹੀਂ। ਤੇ ਬਸ ਇੱਕ ਹੋਰ ਉਪਰਾਲਾ ਅਸੀਂ ਚਾਹੁੰਦੇ ਹਾਂ ਕਿ ਹੋਵੇ, ਜਿੰਨੇ ਵੀ ਸਕੂਲ ਆ, ਜਿੰਨੇ ਵੀ ਕਾਲਜ ਆ, ਉੱਥੇ ਗੱਤਕਾ ਜਾਂ ਜਿਹੜਾ ਕਹਿੰਦੇ ਹੁੰਦੇ ਆ ਕਰਾਟੇ ਵਗੈਰਾ ਉੱਥੇ ਸਿਖਾਏ ਜਾਣ, ਤਾਂ ਕਿ ਜਿਹੜੀਆਂ ਕੁੜੀਆਂ ਆ, ਜਿਹੜੀਆਂ ਭੈਣਾਂ ਆ, ਉਹ ਸੈਲਫ ਕੌਨਫੀਡੈਂਸ। ਉਹ ਕਿਸੇ ਇੱਕ ਦੀ ਭੈਣ ਨਹੀਂ ਆ, ਸਾਡੀ ਸਾਰਿਆਂ ਦੀ ਇਹ ਭੈਣ ਸੀਗੀ, ਜਿਹਦੇ ਨਾਲ ਜਿਹਨੂੰ ਨੋਚ ਨੋਚ ਕੇ ਜਿਹੜਾ ਕਿ ਉਹਦੇ ਨਾਲ ਰੇਪ ਕੀਤਾ ਗਿਆ।
ਜੀ ਕਿਉਂਕਿ ਡਾਕਟਰ ਤਾਂ ਵੈਸੇ ਸਾਂਝੇ ਹੁੰਦੇ ਆ।
ਬਿਲਕੁਲ ਜੀ ਬਿਲਕੁਲ, ਉਹ ਤਾਂ ਦੇਸ਼ ਦੀ ਰੱਖਿਆ ਕਰਦੀ ਸੀ।
ਜੀ
ਕਹਿੰਦੇ ਹੁੰਦੇ ਬੇਟੀ ਪੜ੍ਹਾਓ ਬੇਟੀ ਬਚਾਓ, ਬੇਟੀ ਨੇ ਪੜ੍ਹ ਲਿਆ ਤੇ ਉਹਨੂੰ ਬਚਾਉਣਾ ਕਿਹਨੇ?
ਜੀ ਜੀ ਇਹ ਨਾਰਾ ਕਿੱਧਰ ਨੂੰ ਚਲੇ ਗਿਆ? ਇਹ ਨਾਰਾ ਇਹ ਸਜ਼ਾ ਦਿਵਾਉਣ ਦੇ ਲਈ ਅੱਜ ਇਕੱਠੇ ਹੋਏ ਆ।
ਕਿੱਧਰ ਗਿਆ ਜੀ?
ਹਾਲਾਂਕਿ ਇਕੱਠੇ ਤਾਂ ਨਹੀਂ ਹੋਣਾ ਚਾਹੀਦਾ ਸੀ, ਆਲਰੇਡੀ ਪਹਿਲੇ ਸਟੈਪ 'ਚ ਬਹੁਤ ਵੱਡਾ ਜਿਹੜਾ ਕਾਨੂੰਨ ਹੈਗਾ ਆ, ਉਹਦੇ ਮੁਤਾਬਕ ਉਹਨਾਂ ਨੂੰ ਸਜ਼ਾਵਾਂ ਹੋ ਜਾਣੀਆਂ ਚਾਹੀਦੀਆਂ ਸੀ।
ਬਿਲਕੁਲ ਜੀ ਬਿਲਕੁਲ। ਅਗਰ ਕੋਈ ਵੀ ਇੱਦਾਂ ਦਾ ਕੇਸ ਹੁੰਦਾ ਹੈ ਤਾਂ ਮੇਰਾ ਸਾਰਿਆਂ ਨਾਲ ਇੱਕ ਇਹ ਵੀ ਵਾਅਦਾ ਹੈ ਕਿ ਅਸੀਂ ਨਾਲ ਹਮੇਸ਼ਾ ਖੜਾਂਗੇ।
ਜੀ।
ਇੱਦਾਂ ਦਾ ਸਟੈਪ ਜੇ ਕਿਸੇ ਨੇ ਵੀ ਚੱਕਣਾ ਹੈ, ਸਾਨੂੰ ਜ਼ਰੂਰ ਯਾਦ ਕਰਨ, ਅਸੀਂ ਹਮੇਸ਼ਾ ਨਾਲ ਖੜਾਂਗੇ
ਲਾਂਬਾ ਜੀ, ਦੇਸ਼ ਦੇ ਕਾਨੂੰਨ ਦੇ ਉੱਪਰ ਵੀ ਸਵਾਲ ਉੱਠਦਾ ਆ।
ਜੀ।
ਜਿਹੜੇ ਬਲਾਤਕਾਰੀ ਹੈਗੇ ਆ, ਉਹਨੂੰ ਬਾਬਿਆਂ ਨੂੰ ਤਾਂ ਆਮ ਛੱਡ ਰਹੀ ਆ ਸਰਕਾਰਾਂ।
ਬਿਲਕੁਲ,
ਜੇ ਛੱਡ ਰਹੀਆਂ ਤਾਂ ਤਾਂ ਹੀ ਬਲਾਤਕਾਰ ਹੋ ਰਹੇ ਆ।
ਸਿਰਫ ਇੰਨਾ ਹੀ ਕਹਾਂਗੇ ਕਿ ਜਿਹੜੇ ਉਹ ਬਲਾਤਕਾਰੀ ਆ ਉਹਨਾਂ ਨੂੰ ਸਜ਼ਾ ਕੜੀ ਦੀ ਕੜੀ ਮਿਲਣੀ ਚਾਹੀਦੀ, ਉਹਨਾਂ ਨੂੰ ਫਾਂਸੀ ਹੋਣੀ ਚਾਹੀਦੀ। ਮੇਰੀ ਸਾਰਿਆਂ ਨੂੰ ਇਹੀ ਹੈ ਜੀ।
ਮੈਂ ਉਹੀ ਗੱਲ ਕਰ ਰਿਹਾ ਵੀ ਜੇ ਸਖਤ ਸਜ਼ਾ ਹੋਵੇ, ਫਾਂਸੀ ਤੇ ਚਾੜੇ ਹੋਣ ਇਹੋ ਜਿਹੇ ਦਰਿੰਦੇ, ਤਾਂ ਮੁੜ ਕੇ ਬੰਦਾ ਕੰਮੇ ਨਹੀਂ ਕਰਦਾ ਇਹੋ ਜਿਹਾ।
ਬਿਲਕੁਲ ਜੀ ਬਿਲਕੁਲ। ਬਸ ਜਿੰਨੇ ਵੀ ਇਹ ਲਾਈਵ ਦੇਖਦੇ ਆ, ਮੈਂ ਇਹੀ ਕਹਿਣਾ, ਜਿੱਥੇ ਤੱਕ ਵੀ ਮੇਰਾ ਇਹ ਲਾਈਵ ਪਹੁੰਚਦਾ ਹੈ, ਕਿ ਉਹਨਾਂ ਨੂੰ ਸਜ਼ਾ ਜ਼ਰੂਰ ਮਿਲੇ। ਮੇਰੀ ਹੱਥ ਜੋੜ ਕੇ ਬੇਨਤੀ ਆ। ਤੇ ਅੱਜ ਕੈਂਡਲ ਮਾਰਚ ਦੇ ਜਿੰਨੇ ਵੀ ਮੇਰੇ ਵੀਰ ਭੈਣਾਂ ਇਕੱਠੀਆਂ ਹੋਈਆਂ, ਸਾਰਿਆਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ।
ਹਾਂਜੀ।
ਮੈਂ ਸਮਝਦਾ ਅੱਜ ਦੇਸ਼ ਆਜ਼ਾਦ ਹੋਏ ਨੂੰ 74 ਵਰ੍ਹੇ ਹੋ ਚੁੱਕੇ ਨੇ, ਪਰ ਸਾਡਾ ਦੇਸ਼ ਅੱਜ ਵੀ, ਸਾਡੇ ਦੇਸ਼ ਦੇ ਵਿੱਚ ਸਾਡੀ ਨਾਰੀ ਸ਼ਕਤੀ ਆਪਣੇ ਆਪ ਨੂੰ ਮਹਿਫੂਜ਼ ਫੀਲ ਨਹੀਂ ਕਰ ਰਹੀ। ਜਿਸ ਤਰ੍ਹਾਂ ਦੇ ਨਾਲ ਕਲਕੱਤੇ ਦੇ ਵਿੱਚ ਇਹ ਵਾਕਿਆ ਹੋਇਆ ਹੈ, ਜਿਸ ਦੇ ਨਾਲ ਪੂਰਾ ਦੇਸ਼ ਸ਼ਰਮਨਾਕ ਹੈ ਔਰ ਬਹੁਤ ਹੀ ਘਿਨਾਉਣਾ ਇਹ ਕੰਮ ਹੈ, ਜਿਸ ਦੇ ਵਿੱਚ ਮੈਂ ਇਹ ਵੀ ਕਹੂੰਗਾ ਕਿ ਇੱਕ ਪਾਸੇ ਚਾਹੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਬੇਟੀ ਬਚਾਓ ਬੇਟੀ ਪੜ੍ਹਾਓ ਦਾ ਨਾਅਰਾ ਦਿੰਦੇ ਨੇ, ਪਰ ਦੂਜੇ ਪਾਸੇ ਸਾਡੀਆਂ ਕੁਝ ਸਟੇਟਸ ਹਿੰਦੁਸਤਾਨ ਦੀਆਂ ਐਸੀਆਂ ਨੇ ਜਿੱਥੇ ਅਜੇ ਵੀ ਆਪਣੀਆਂ ਜੋ ਬੱਚੇ ਨੇ ਉਹ ਆਪਣੀ ਪੂਰੀ ਤਰ੍ਹਾਂ ਦੇ ਨਾਲ, ਜੋ ਮਹਿਲਾਵਾਂ ਨੇ ਉਹ ਮਹਿਫੂਜ਼ ਫੀਲ ਨਹੀਂ ਕਰ ਰਹੀਆਂ। ਕਲਕੱਤਾ ਦੇ ਵਿੱਚ ਮੈਂ ਸਟੇਟ ਦੇ ਇਸ ਵਕਤ ਮੈਂ ਸਮਝਦਾ ਕਿ ਉੱਥੇ ਦਾ ਲਾਅ ਐਂਡ ਆਰਡਰ ਇਸ ਤਰ੍ਹਾਂ ਦੇ ਨਾਲ ਬੁਰੀ ਤਰ੍ਹਾਂ ਫੇਲ ਹੋ ਚੁੱਕਾ ਹੈ ਔਰ ਇਹ ਪਹਿਲੀ ਹਰਕਤ ਨਹੀਂ ਹੈ, ਇਸ ਤੋਂ ਪਹਿਲੇ ਵੀ ਕਈ ਮਹਿਲਾਵਾਂ ਦੇ ਨਾਲ ਉੱਥੇ ਇੱਦਾਂ ਦੇ ਰੇਪ ਕੇਸਿਸ ਹੋ ਚੁੱਕੇ ਨੇ। ਸਾਡੇ ਹਿੰਦੁਸਤਾਨ 'ਚ ਪਹਿਲੇ ਨਿਰਭਇਆ ਦਾ ਇਹ ਸੇਮ ਇੱਦਾਂ ਦਾ ਰੇਪ ਹੋਇਆ ਸੀ, ਸੋ ਉਸ ਦੇ ਨਾਲ ਉਸ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਵੀ ਮਿਲੀ। ਪਰ ਇੱਕ ਸਰਕਾਰ ਦਾ ਨੁਮਾਇੰਦਾ ਹੋਣ ਦੇ ਨਾਤੇ ਮੈਂ ਇਹ ਜ਼ਰੂਰ ਆਪਣੀ ਸਰਕਾਰ ਨੂੰ ਵੀ ਅੱਜ ਇਸ ਮੰਚ ਤੋਂ ਅਪੀਲ ਕਰਦਾ ਕਿ ਇਹਨਾਂ ਦੋਸ਼ੀਆਂ ਨੂੰ ਦੇ ਨਾਲ ਲਗਾਤਾਰ ਟੱਚ ਦੇ ਵਿੱਚ ਰਹੇ, ਜਿਸ ਤਰ੍ਹਾਂ ਦੇ ਨਾਲ ਸਾਡੀ ਮਿਨਿਸਟਰੀ ਆਫ ਹੋਮ ਅਫੇਅਰਸ ਲਗਾਤਾਰ ਪਰ ਸਟੇਟ ਤੋਂ, ਹਰ ਸਟੇਟ ਤੋਂ 2-2 ਘੰਟੇ ਬਾਅਦ ਇਸ ਵਿਸ਼ੇ ਦੇ ਉੱਪਰ ਰਿਪੋਰਟ ਲੈ ਰਹੀ ਹੈ ਔਰ ਜਲਦੀ ਦੋਸ਼ੀ ਪਕੜੇ ਜਾਣਗੇ। ਇਸ ਕੇਸ ਦੇ ਵਿੱਚ ਇੱਕ ਬੰਦਾ, ਇੱਕ ਮੁਲਜ਼ਮ ਅਰੈਸਟ ਹੋ ਚੁੱਕਾ ਹੈ, ਇਨਵੈਸਟੀਗੇਸ਼ਨ ਲਗਾਤਾਰ ਜਾਰੀ ਹੈ ਔਰ ਬਹੁਤ ਜਲਦ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਜ਼ਾ ਵੀ ਮਿਲੇਗੀ।
ਇਹ ਵੀ ਚਾਹੀਦਾ ਨਾ ਵੀ ਸਖਤ ਕਾਨੂੰਨ ਅਪਣਾਉਣ ਇਹਨਾਂ ਲਈ।
ਸਖਤ ਕਾਨੂੰਨ ਬਣ ਚੁੱਕੇ ਨੇ। ਇੱਦਾਂ ਦੇ ਟਰਾਇਲਸ ਜਿਹੜੇ ਨੇ, ਰੇਪ ਕੇਸਿਸ, ਮਰਡਰ ਕੇਸਿਸ ਜਿਹੜੇ ਕੇਸਿਸ ਨੇ, ਇਹਨਾਂ ਨੂੰ ਇਸ ਵਾਰ ਜੋ 1 ਜੁਲਾਈ ਤੋਂ ਸਾਡੇ ਨਵੇਂ ਕਾਨੂੰਨ ਲਾਗੂ ਹੋਏ ਨੇ, ਉਹਨਾਂ ਦੇ ਵਿੱਚ ਸਖਤ ਹਦਾਇਤਾਂ ਦਿੱਤੀਆਂ ਔਰ ਡੈਥ ਪਨਿਸ਼ਮੈਂਟ ਤੱਕ ਵੀ ਪ੍ਰਾਵਧਾਨ ਕੀਤਾ ਗਿਆ।
ਦੇਖੋ, ਸਵਾਲ ਇੱਕ ਇਹ ਵੀ ਸਵਾਲ ਉੱਠਦਾ ਆ, ਜਿਹੜੇ ਬਲਾਤਕਾਰੀ ਹੈਗੇ ਆ, ਜਿਹੜਾ ਬਾਬੇ ਹੈਗੇ, ਰਾਮ ਰਹੀਮ ਹੋ ਗਿਆ, ਆਸਾਰਾਮ ਹੋ ਗਿਆ, ਇਹਨਾਂ ਨੂੰ ਤਾਂ ਬਾਹਰ ਛੱਡਿਆ ਜਾ ਰਿਹਾ ਹੈ।
ਜੀ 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 ਦੇਖੋ, ਇਸ ਦੇ ਉੱਪਰ ਆਪਾਂ ਕੋਈ ਵੀ ਪ੍ਰਸ਼ਨ ਚਿੰਨ੍ਹ ਨਹੀਂ ਲਗਾ ਸਕਦੇ, ਕਿਉਂਕਿ ਇਹ ਮੈਟਰ ਸਬਜੂਡਿਸ ਹੁੰਦੇ ਨੇ Honourable High Court, Supreme Courts, ਉਹਦੇ ਉੱਪਰ ਆਪਾਂ ਕੋਈ ਵੀ ਟਿੱਪਾ ਟਿੱਪਣੀ ਨਹੀਂ ਕਰਦੇ, ਕਿਉਂਕਿ ਆਫਟਰ ਜਿਹੜੇ ਫੈਕਟਸ ਹੁੰਦੇ ਨੇ ਉਹਨਾਂ ਕੇਸਿਸ ਦੇ, ਉਹਨਾਂ ਨੂੰ ਕੰਸੀਡਰ ਕਰਨ ਤੋਂ ਬਾਅਦ ਹੀ ਅਦਾਲਤਾਂ ਫੈਸਲਾ ਦਿੰਦੀਆਂ ਨੇ।
ਨਹੀਂ ਨਹੀਂ, ਕਹਿਣ ਦਾ ਮਤਲਬ ਇਹ ਹੈ ਕਿ ਜਿੰਨਾ ਚਿਰ ਸਖਤ ਕਾਨੂੰਨ ਨਹੀਂ ਹੁੰਦੇ, ਉਹਨਾਂ ਚਿਰ।
ਸਖਤ ਕਾਨੂੰਨ ਬਣ ਚੁੱਕੇ ਨੇ, ਤੁਸੀਂ ਬੇਫਿਕਰ ਹੋ ਕੇ ਰਹੋ। ਐਦਾਂ ਦੇ ਕੇਸਿਸ ਦੇ ਵਿੱਚ ਹਿੰਦੁਸਤਾਨ ਦੇ ਵਿੱਚ ਬਹੁਤ ਜਲਦੀ, ਬਹੁਤ ਸਖਤ ਛੇਤੀ ਦੇ ਨਾਲ ਇਹ ਟਰਾਇਲਸ ਜਿਹੜੇ ਇਹ ਕੇਸਿਸ ਨੇ ਇਹ ਖਤਮ ਹੋਣਗੇ, ਜਲਦ ਨਿਆਂ ਮਿਲੇਗਾ।